ਆਪਾਂ ਵੀਰੋ, ਅੱਜ ਇੱਕ ਬਹੁਤ ਵੱਡਾ ਸਵਾਲ ਹੈ ਤੇ ਤੁਸੀਂ ਸਾਰਿਆਂ ਨੇ ਇਸ ਗੱਲ ਦੇ ਉੱਤੇ ਰਾਏ ਜ਼ਰੂਰ ਦੇਣੀ ਆਪਣੀ, ਆਪੋ ਆਪਣੀ, ਕਿ ਦੇਖੋ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੰਦੀ ਸਿੰਘ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਬਹੁਤ ਮਾੜੀ ਗੱਲ ਆ, ਤਕਰੀਬਨ 1 ਸਾਲ ਤੋਂ ਨੇ, NSA ਲਾਈ ਆ ਜਿਹੜੀ ਆਪਣੇ ਨਾਲ ਮੁੱਢ ਤੋਂ ਹੀ ਹੋਇਆ ਧੱਕਾ ਆਪਣੇ ਨਾਲ ਹੁੰਦਾ ਆਉਂਦਾ। ਪਰ ਇੱਕ ਗੱਲ ਆ ਜਿਹੜੀ ਉਹ ਘੁੰਮਣ ਘੇਰੀ 'ਚ ਪਾਉਂਦੀ ਆ ਵੀ ਦੇਖੋ, ਜਿਹੜੇ ਆਪਣੇ ਜਿੰਨੇ ਬੰਦੀ ਸਿੰਘ ਨੇ, ਕੀ ਉਹ ਚੋਣ ਨਹੀਂ ਲੜ ਸਕਦੇ? ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਲੜ ਰਿਹਾ ਆਜ਼ਾਦ, ਜੇ ਆਪਾਂ 13 ਦੀਆਂ 13 ਸੀਟਾਂ ਦੇ ਉੱਤੇ ਕੀ ਬੰਦੀ ਸਿੰਘਾਂ ਨੂੰ ਖੜ੍ਹੇ ਨਹੀਂ ਕੀਤਾ ਜਾ ਸਕਦਾ? ਕਿ ਜਾਂ ਕੋਈ ਇਹਦੇ ਵਿੱਚ ਕਾਨੂੰਨੀ ਅੜਚਨਾਂ ਨੇ ਵੀ ਜਾਂ ਕੋਈ ਇਹ ਅੱਡੋ ਅੱਡ ਕੈਟਾਗਰੀਆਂ ਨੇ ਜਾਂ ਕੋਈ ਬੰਦੀ ਸਿੰਘਾਂ ਦੇ ਵੱਖਰੇ ਵੱਖਰੇ ਅਖਤਿਆਰ ਨੇ? ਕਿਉਂਕਿ ਇਹਨਾਂ ਗੱਲਾਂ ਬਾਰੇ ਆਪਾਂ ਨੂੰ ਬਹੁਤਾ ਪਤਾ ਨਹੀਂ ਹੈ, ਤਾਂ ਕਰਕੇ ਆਪਾਂ ਨੂੰ ਪਤਾ ਲੱਗ ਜੇ। ਇੱਕ ਇਹ ਗੱਲ ਹੈ ਨਾ, ਕਈ ਵੀਰਾਂ ਨੇ ਸਵਾਲ ਕਰਕੇ ਪੁੱਛਿਆ ਤੇ ਕਈ ਗੁਰਮੁਖ ਪਿਆਰੇ ਮੇਰੇ ਕੋਲ ਆਏ ਵੀ, ਸਾਡੇ ਪਿੰਡ ਚੋਂ ਵੀ ਆਏ, ਹੋਰ ਵੀ ਆਏ, ਵੀ ਯਾਰ ਆਪਾਂ ਨੂੰ 13 ਦੀਆਂ 13 ਸੀਟਾਂ ਦੇ ਉੱਤੇ ਬੰਦੀ ਸਿੰਘ ਖੜ੍ਹੇ ਕਰ ਦੇਣੇ ਚਾਹੀਦੇ ਆ, ਜਿਵੇਂ 1999 ਦੇ ਵਿੱਚ ਕਹਿੰਦੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਬਾਹਰ ਕੱਢਿਆ ਸੀ ਤੇ ਬੰਦੀ ਸਿੰਘਾਂ ਨੂੰ ਆਪਾਂ ਰਿਹਾ ਕਰਾ ਸਕਦੇ ਹਾਂ। ਪਰ ਕਿਉਂ ਆਪਾਂ ਜਿਹੜੇ ਬਾਕੀ ਬੰਦੀ ਸਿੰਘ ਨੇ, ਜਿਹੜੇ 30 30 28 28 ਸਾਲਾਂ ਤੋਂ ਅੰਦਰ ਬੈਠੇ ਨੇ, ਕੀ ਉਹ ਚੋਣਾਂ ਆਜ਼ਾਦ MP MLA ਦੀਆਂ ਨਹੀਂ ਲੜ ਸਕਦੇ? ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ, ਰਾਏ ਦੇਣੀ ਆ ਵੀ ਜੇ ਲੜ ਸਕਦੇ ਨੇ, ਕਿਉਂ ਨਹੀਂ ਲੜ ਸਕਦੇ? ਭਾਈ ਅੰਮ੍ਰਿਤਪਾਲ ਸਿੰਘ ਲੜ ਰਹੇ ਨੇ, ਬਹੁਤ ਸੋਹਣੀ ਗੱਲ ਆ, ਚੰਗੀ ਗੱਲ ਆ। ਇਸੇ ਤਰ੍ਹਾਂ ਸਾਨੂੰ ਜਿਹੜੇ ਬੰਦੀ ਸਿੰਘ ਨੇ, ਉਹ ਸਮਰਪਿਤ ਨੇ, ਪੰਜਾਬ ਦੇ ਹੱਕਾਂ ਲਈ ਲੜਨ ਵਾਲੇ ਨੇ, ਪੰਜਾਬ ਦੀ ਆਵਾਜ਼ ਬਣਦੇ ਨੇ, ਪੰਜਾਬ ਲਈ ਉਹਨਾਂ ਨੇ ਬੜੀਆਂ ਘਾਲਣਾਂ ਘਾਲੀਆਂ ਨੇ, ਵਿੱਚ ਤੱਕ ਹੀ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣਾ ਸਭ ਕੁਝ ਜ਼ਿੰਦਗੀ ਜੇਲ੍ਹ 'ਚ ਹੀ ਲੰਘਾ ਦਿੱਤੀ ਆ। ਸੋ ਆਪਾਂ ਨੂੰ ਇਸ ਗੱਲ ਦੇ ਉੱਤੇ ਸਾਰਿਆਂ ਦਾ ਆਪਣਾ ਇਹ ਫਰਜ਼ ਬਣਦਾ ਵੀ ਮੰਨ ਲਓ ਜੇ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦਾ ਤੇ ਬਾਕੀ ਬੰਦੀ ਸਿੰਘ ਚੋਣ ਕਿਉਂ ਨਹੀਂ ਲੜ ਸਕਦੇ? ਇਹ ਗੱਲ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤਾਂ ਕਿ ਆਪਾਂ ਨੂੰ ਜਿਹੜੀ ਪੂਰੀ ਜਾਣਕਾਰੀ ਉਹ ਮਿਲ ਸਕੇ ਵੀ ਇਹ ਕੀ ਗੱਲ ਹੈ, ਦੂਜੇ ਬੰਦੀ ਸਿੰਘਾਂ ਨੂੰ ਚੋਣ ਕਿਉਂ ਨਹੀਂ ਲੜਾਈ ਜਾ ਰਹੀ, ਜਾਂ ਉਹ ਲੜ ਨਹੀਂ ਸਕਦੇ, ਜਾਂ ਉਹਨਾਂ ਦਾ ਕੋਈ ਕਾਨੂੰਨ ਵੱਖਰਾ ਹੈ, ਜਾਂ ਉਹਨਾਂ ਦਾ ਕੋਈ ਹੋਰ ਸੰਬੰਧ ਆ। ਇਸ ਕਰਕੇ ਇਹ ਤੁਸੀਂ ਵੀਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ ਤਾਂ ਕਿ ਆਪਾਂ ਨੂੰ ਜਿਹੜਾ ਸਹੀ ਉੱਤਰ ਹੈ ਉਹ ਮਿਲ ਸਕੇ, ਤਾਂ ਕਿ ਆਪਾਂ ਦੂਜੇ ਬੰਦੀ ਸਿੰਘਾਂ ਬਾਰੇ ਵੀ ਗੱਲ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।